ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅਸੀਂ ਅੱਜ ਦੇ ਨਿਊ ਵਲੌਗ 'ਚ। ਅੱਜ ਹੈ ਜੀ ਏਕਮ ਅਤੇ ਹਰਲੀਨ ਦਾ ਰਿਜ਼ਲਟ, UKG class. Ekam, ਆ ਗਿਆ ਰਿਜ਼ਲਟ? ਕਿੰਨੇ ਕਿੰਨੇ ਆਏ ਆ?
ਹਰਲੀਨ ਦੇ 94 ਆਏ ਆ ਤੇ ਮੇਰੇ 96 ਆਏ।
ਏਕਮ ਹੋ ਗਿਆ ਪਾਸ? ਕਿੱਥੇ ਭੈਣ ਤੇਰੀ? ਚਾਕਲੇਟ ਵੀ ਖਾ ਲਈ, ਪਾਸ ਹੋ ਗਈ। ਚੱਲ ਏਕਮ, ਆ ਗਏ ਆਪਾਂ ਵਿਆਹ ਤੇ, ਹੁਣ ਚੱਲੀਏ, ਕੁਝ ਖਾਈਏ ਪੀਏ ਪਹਿਲਾਂ ਤੇ ਫਿਰ ਮਿਲਦੇ ਸਾਰਿਆਂ ਨੂੰ ਆਪਾਂ। ਚਲੋ ਜੀ, ਹੁਣ ਚੱਲਦੇ ਆਂ ਵਾਪਸ। ਬਾਕੀ ਸਾਰੇ ਜਾ ਚੁੱਕੇ, ਆਪਣੇ ਘਰ ਦੇ ਆ ਗਏ ਗੱਡੀ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅਸੀਂ ਅੱਜ ਦੇ ਨਿਊ ਵਲੌਗ 'ਚ। ਅੱਜ ਹੈ ਜੀ ਏਕਮ ਅਤੇ ਹਰਲੀਨ ਦਾ ਰਿਜ਼ਲਟ, UKG class, ਤੇ ਆਪਾਂ ਚੱਲੇ ਆਂ ਰਿਜ਼ਲਟ ਦੇਖਣ। ਹਰਲੀਨ ਤੇ ਥੋੜ੍ਹਾ ਜਿਹਾ ਠੀਕ ਨਹੀਂ, ਉਹ ਕਹਿੰਦਾ ਤੁਸੀਂ ਜਾਓ, ਮੈਂ ਤੇ ਏਕਮ ਜਾਵਾਂਗੇ ਦੋਨੋਂ। ਮਾਸੀ ਦੀ ਬੇਟੀ ਦਾ ਵਿਆਹ ਵਾ ਤੇ ਉਹ ਵੀ ਆਪਾਂ ਜਾਣਾ ਹੈ। ਪਹਿਲਾਂ ਰਿਜ਼ਲਟ ਦੇਖਣ ਚੱਲੇ ਆਂ, ਉਸ ਤੋਂ ਬਾਅਦ ਫਿਰ ਆਣ ਕੇ ਤਿਆਰ ਹੁੰਦੇ ਆਂ ਤੇ ਫਿਰ ਆਪਾਂ ਜਾਵਾਂਗੇ ਵਿਆਹ ਤੇ। ਚਲੋ ਚਲੋ ਜੀ, ਚੱਲ ਪਏ ਹੁਣ। ਤੇ ਅੱਜ ਫੇਰ ਏਕਮ ਧੁੰਦ ਪੈ ਗਈ, ਦੇਖ ਲੈ ਹੈਂ। ਜਦੋਂ ਆਪਾਂ ਕਿਤੇ ਵਿਆਹ ਜਾਣਾ ਹੁੰਦਾ ਜਾਂ ਕਿਤੇ ਵੀ ਜਾਣਾ ਹੁੰਦਾ, ਉਦੋਂ ਧੁੰਦ ਪੈ ਜਾਂਦੀ ਹੈ, ਹਨਾ?
ਬਾਕੀ ਦਿਨ ਹੁੰਦਾ ਲੱਗਦਾ ਜਿੱਦਾਂ ਗਰਮੀਆਂ ਆ ਗਈਆਂ।
ਅੱਜ ਹੋ ਜਾਊਗਾ ਪਾਸ? ਇੱਧਰ ਦੇ, ਪਾਸ ਹੋ ਜਾਊਗਾ?
ਪਤਾ ਨਹੀਂ।
ਪਤਾ ਨਹੀਂ। ਕਿੰਨੇ ਨੰਬਰ ਆਉਣਗੇ?
ਪਤਾ ਨਹੀਂ।
ਉਹ ਵੀ ਨਹੀਂ ਪਤਾ। ਚਲੋ ਦੇਖਦੇ ਹਾਂ ਫਿਰ ਅੱਜ ਆਪਾਂ ਜਾ ਕੇ ਹੀ।
ਚਲੋ।
ਚਲੋ ਚੱਲਦੇ ਫਿਰ। ਲਓ ਜੀ, ਆ ਗਏ ਆਪਾਂ ਹੁਣ ਸਕੂਲ ਏਕਮ ਤੇ ਹਰਲੀਨ ਦੇ।
ਪਾਪਾ, ਜਿੱਦਾਂ ਦਾ ਦਿਮਾਗ
ਦੇਖਾਂਗੇ ਰਿਜ਼ਲਟ।
ਪਾਪਾ, ਜਿਨ੍ਹਾਂ ਦਾ ਦਿਮਾਗ ਤੇਜ਼ ਹੁੰਦਾ ਹੈ, ਉਹਨਾਂ ਨੂੰ ਘਟਾਉਣ ਵਾਸਤੇ, ਆਪਣਾ ਦਿਮਾਗ ਘਟਾਉਣ ਵਾਸਤੇ ਕੀ ਕਰਨਾ ਪੈਂਦਾ?
ਤੇਜ਼ ਹੀ ਰਹਿਣਾ ਚਾਹੀਦਾ, ਘਟਾਉਣਾ ਕਾਹਦੇ ਲਈ?
ਮਾੜਾ ਘਟਾਉਣਾ ਚਾਹੀਦਾ। ਤੇ ਕੀ ਖਾਣਾ ਚਾਹੀਦਾ ਉਹਨਾਂ ਨੂੰ?
ਘਟਾਉਣ ਵਾਸਤੇ ਨਹੀਂ ਕੁਛ ਵੀ ਹੁੰਦਾ, ਵਧਾਉਣ ਵਾਸਤੇ ਹੀ ਹੁੰਦਾ।
ਵਧਾਉਣ ਵਾਸਤੇ ਕੀ ਹੁੰਦਾ, ਦੱਸੋ?
ਵਧਾਉਣ ਵਾਸਤੇ ਬਦਾਮ ਖਾ ਸਕਦੇ, ਤੇਜ਼ ਹੋ ਜਾਂਦਾ ਦਿਮਾਗ।
ਹੋਰ? ਹੋਰ ਭਿੰਡੀਆਂ ਖਾ ਲਈਏ।
ਭਿੰਡੀਆਂ ਖਾ ਲਓ, ਮੰਮਾ ਪਾਪਾ ਦੇ ਛਿੱਤਰ ਖਾ ਲਓ। ਚੱਲ ਠੀਕ ਹੈ, ਰਿਜ਼ਲਟ ਸੁਣੀਏ, ਆ ਜਾ ਚੱਲੀਏ।
ਓਕੇ ਓਕੇ, ਚਲੋ ਚਲੋ।
ਓਕੇ। ਏਕਮ, ਆ ਗਿਆ ਰਿਜ਼ਲਟ? ਕਿੰਨੇ ਕਿੰਨੇ ਆਏ ਆ?
ਹਰਲੀਨ ਦੇ 94 ਆਏ ਆ ਤੇ ਮੇਰੇ 96 ਆਏ।
ਤੇਰੇ 90?
6। 96।
ਤੇ ਹਰਲੀਨ ਦੇ 94।
94।
ਪਰ ਪੋਜੀਸ਼ਨ ਨਹੀਂ ਕੋਈ ਆਈ ਤੁਹਾਡੀ, ਹੈ?
ਪੋਜੀਸ਼ਨ 98 ਤੇ ਆਵਾਂਗੇ ਨਾ, ਉਦੋਂ ਮਿਲਦੇ।
ਪੋਜੀਸ਼ਨ ਵੀ ਲੈ ਆਇਆ ਕਰੋ ਕੋਈ। ਚਲੋ।
ਤੁਹਾਡੇ ਨਾਲ ਪਰ ਪ੍ਰੋਮਿਸ ਕੀਤਾ ਸੀ।
ਠੀਕ ਹੈ, ਹੁਣ ਕੀ ਲੈਣਾ ਤੁਸੀਂ?
ਹਾਂ, ਨਹੀਂ, ਖਿਡੌਣੇ ਲੈਣੇ ਆ।
ਚਲ ਠੀਕ ਹੈ, ਓਕੇ।
ਚਲੋ ਘਰੇ। ਸਾਡਾ
ਫਾਟਕ ਬੰਦ ਹੋ ਗਿਆ ਏਕਮ, ਖੁੱਲ੍ਹ ਗਿਆ ਜੀ। ਕੀ ਆ ਤੁਹਾਡਾ ਸਕੂਲ?
ਸਾਡਾ ਸਕੂਲ ਨਾ ਦੂਰ ਘੱਟ।
ਕੋਈ ਦੂਰ ਨਹੀਂ, ਲਾਗੇ ਹੀ ਆ।
ਦੂਰ ਆ।
ਠੀਕ ਤੇ ਆ।
ਆਪਣਾ ਘਰ ਨਹੀਂ ਜ਼ਿਆਦਾ ਦੂਰ ਆ। ਤੇ ਉੱਥੇ ਇੱਕ ਲਾਗੇ ਵੀ ਤੇ ਉੱਥੇ ਇੱਕ ਸਕੂਲ ਹੈਗਾ ਸੀ।
ਆਪਾਂ ਵਧੀਆ ਸਕੂਲ ਪਾਇਆ ਨਾ ਤੈਨੂੰ, ਬੈਸਟ।
ਨਹੀਂ, ਵਧੀਆ ਨਹੀਂ ਲੱਗਦਾ।
ਚੱਲ ਕੋਈ ਨਹੀਂ, ਹੁਣ ਤੇ ਪੜ੍ਹਨਾ ਹੀ ਪੈਣਾ ਪੁੱਤ, ਦੂਰ ਹੋਵੇ ਨੇੜੇ ਹੋਵੇ।
ਕਿਉਂ, ਇੱਕ ਵਾਰੀ ਐਡਮਿਸ਼ਨ ਹੋ ਗਈ, ਬਾਅਦ ਵਿੱਚ ਨਹੀਂ ਲੈ ਸਕਦੇ?
ਨਾ।
ਕਈ ਬੱਚੇ ਤੇ ਚਲ ਜਾਂਦੇ ਆ।
ਆਪਾਂ ਨਹੀਂ ਜਾ ਸਕਦੇ।
ਆਪਾਂ ਕਾਹਤੋਂ ਨਹੀਂ ਜਾ ਸਕਦੇ?
ਵੈਸੇ ਹੀ।
ਵੈਸੇ ਹੀ ਕਾਹਤੋਂ?
ਪੁੱਤ, ਹੁਣ ਸਾਰਾ ਕੁਝ ਫੀਸਾਂ ਵਗੈਰਾ ਭਰੀਆਂ ਨਾ, ਉਹਨਾਂ ਵਾਪਸ ਥੋੜ੍ਹੀ ਦੇਣੀਆਂ। ਚੱਲ ਠੀਕ ਹੈ, ਰਸ਼ ਬੜਾ ਈ, ਚੱਲੀਏ ਘਰੇ।
ਚਲ, ਬਾਅਦ ਵਿੱਚ ਖਿਡੌਣੇ ਵੀ ਲੈਣੇ ਆ।
ਅੱਜ ਇੱਕ ਇਲੈਕਸ਼ਨ ਵੀ ਆਪਣੇ।
ਪਾਪਾ, ਹਰਲੀਨ ਲੂਜ਼ਰ, ਉਹਦੇ 94 ਨੰਬਰ ਆਏ।
ਠੀਕ ਆ, 90 ਪਲੱਸ ਤੇ ਆਈ ਆ।
ਨਹੀਂ।
ਉਹਨੇ ਕਿਹਾ ਸੀ 90 ਤੋਂ ਉੱਪਰ ਵਾਲੀ ਲਾਈਨ ਚ ਆਊਂਗਾ ਮੈਂ, 91, 2, 3, 4, 4 ਤੇ ਆ ਗਿਆ। ਤੂੰ ਆ ਗਿਆ ਵਾ 96 ਤੇ।
ਦੋ ਨੰਬਰ ਵੱਧ ਕੇ ਆ ਮੈਂ।
ਤੇਰੇ ਦੋ ਨੰਬਰ ਵੱਧ ਗਏ। ਤੂੰ ਥੋੜ੍ਹਾ ਜ਼ਿਆਦਾ ਪੜ੍ਹ ਲਿਆ ਹੋਣਾ।
ਨਹੀਂ। ਕੁਛ ਨਹੀਂ ਮੈਂ ਕੀਤਾ।
ਅੱਛਾ।
ਮੈਨੂੰ ਭਾਵੇਂ ਨਾ ਵੀ ਪੜ੍ਹਾ ਕੇ ਭੇਜ ਦੇ।
ਤਾਂ ਵੀ ਆਉਂਦਾ ਤੈਨੂੰ?
ਹਾਂ।
ਮਤਲਬ ਇੰਟੈਲੀਜੈਂਟ ਆ ਤੂੰ।
ਹਾਂ।
ਠੀਕ, ਸ਼ਾਰਪ ਮਾਈਂਡ ਹੈ।
ਹਾਂ।
ਸਹੀ ਹੈ।
ਹਰਲੀਨ ਜਦੋਂ ਸ਼ਾਰਪ ਕਰਦੀ ਨਾ ਆਪਣੀ ਪੈਨਸਲ ਨੂੰ, ਉਹ ਟੁੱਟ ਜਾਂਦੀ ਹੈ ਤਾਂ ਕਰਕੇ।
ਅੱਛਾ।
ਲਿਖ ਹੀ ਨਹੀਂ ਪਾਉਂਦੀ।
ਠੀਕ ਆ। ਚੱਲ ਦੇਖਦੇ ਆਂ ਹਰਲੀਨ ਦਾ ਰਿਐਕਸ਼ਨ ਕੀ ਹੁੰਦਾ, ਜਾ ਕੇ ਪੁੱਛਦੇ ਆਂ। ਠੀਕ ਹੈ। ਹਾਂਜੀ।
ਪਾਪਾ ਜੀ, ਮੇਰੇ ਨਾਲ ਕੱਲ੍ਹ ਜਿਮ ਚੱਲੋਗੇ?
ਤੈਨੂੰ ਜਿਮ ਦਾ ਸ਼ੌਂਕ ਕਿੱਦਾਂ ਪੈ ਗਿਆ ਯਾਰ?
ਇਹ ਯਾਰ, ਜਿਮ ਚ ਨਾ ਇੱਕ ਅਲੱਗ ਹੀ ਮਜ਼ਾ ਹੁੰਦਾ।
ਕਿੱਦਾਂ ਦਾ?
ਤੁਸੀਂ ਸਮਝਣ ਨਹੀਂ ਨਾ ਰਹੇ।
ਮਤਲਬ ਨਿੱਕਾ ਏਂ ਤੂੰ ਅਜੇ, ਵੱਡਾ ਹੋ ਕੇ ਜਾਈਂ।
ਨਹੀਂ।
ਚੱਲ ਆ ਗਏ ਆਪਾਂ ਘਰ।
ਛੋਟੇ ਬੱਚੇ ਵੀ ਠੀਕ ਆ।
ਰੱਖ ਲੈਂਦੇ ਆ ਜਿਮ।
ਏਕਮ, ਹੋ ਗਿਆ ਪਾਸ? ਕਿੱਥੇ ਭੈਣ ਤੇਰੀ? ਚਾਕਲੇਟ ਵੀ ਖਾ ਲਈ ਪਾਸ ਹੋਣ ਦੀ ਖੁਸ਼ੀ 'ਚ। ਹਰਲੀਨ, ਹੋ ਗਿਆ ਪਾਸ? ਚਲੋ ਗਾਇਜ਼, ਆ ਗਏ ਹੁਣ ਆਪਾਂ ਘਰੇ ਤੇ ਹੁਣ ਆਪਾਂ ਹੁੰਨੇ ਆ ਤਿਆਰ। ਰਿਜ਼ਲਟ ਦੇਖ ਆਏ ਆ, ਠੀਕ ਆ, ਨੰਬਰ ਇਹਨਾਂ ਦੇ 90 ਤੋਂ ਪਲੱਸ ਆ ਗਏ ਆ ਤੇ ਹੋਰ ਮਿਹਨਤ ਕਰਨੀ ਚਾਹੀਦੀ। ਅਗਲੇ ਵਾਰੀ ਕਹਿੰਦੇ ਅਸੀਂ ਫਸਟ ਆਵਾਂਗੇ, ਸੈਕਿੰਡ ਆਵਾਂਗੇ। ਤੇ ਹੁਣ ਆਪਾਂ ਵਿਆਹ ਚੱਲਦੇ ਆ ਤੇ ਤੁਹਾਨੂੰ ਵਿਆਹ ਦਿਖਾਉਂਦੇ ਆ ਆਪਾਂ ਵੀ।
ਓਕੇ।
ਚਲੋ ਵੀ ਬੱਚਿਓ, ਹੋਵੋ ਤਿਆਰ।
ਚਲੋ, ਆ ਕੱਪੜੇ ਪਾਣੇ ਆ।
ਮੈਂ ਵੀ ਕੱਢਦਾ ਆਪਣੀ।
ਚਲੋ।
ਚਲੋ ਜੀ ਗਾਇਜ਼, ਹੋ ਗਏ ਆ ਤਿਆਰ ਤੇ ਹੁਣ ਆਪਾਂ ਚੱਲੇ ਆ ਵਿਆਹ।
ਚਲੋ।
ਠੀਕ ਆ, ਉਧਰੋਂ ਆਪਾਂ ਲੈਨੇ ਆ ਬੱਬੂ ਭੂਈ ਹੋਣਾਂ ਨੂੰ ਤੇ ਦਾਦੀ ਹੋਣਾਂ ਨੂੰ, ਤੇ ਮੰਮਾ ਚੱਲ ਗਈ ਆ ਡਿਊਟੀ ਕਿਉਂਕਿ ਅੱਜ ਹੈਗੀ ਆ ਇਲੈਕਸ਼ਨ।
ਤੇ ਤਾਂ ਕਰਕੇ ਪਤਾ ਸਕੂਲਾਂ 'ਚ ਡਿਊਟੀ ਲਾਈ ਪਈ ਆ ਮੰਮਾ ਦੀ।
ਹਾਂ।
ਤਾਂ ਕਰਕੇ ਉਹ ਨਹੀਂ ਆਉਂਦੇ।
ਨਹੀਂ ਨਹੀਂ, ਸੈਮੀਨਾਰ ਨਹੀਂ, ਇਲੈਕਸ਼ਨ ਡਿਊਟੀ ਹੁੰਦੀ ਆ।
ਉੱਥੇ ਵੋਟਾਂ ਪੈਂਦੀਆਂ ਵਾ।
ਹਾਂ, ਚਲੋ ਠੀਕ ਆ, ਚੱਲਦੇ ਆ ਬੱਬੂ ਘਰੇ।
ਬੱਬੂ ਘਰੇ?
ਮਤਲਬ ਕਿ ਬੱਬੂ ਹੋਣਾਂ ਨੂੰ ਚੱਕਦੇ ਆ ਉਧਰੋਂ।
ਹਾਂ।
ਠੀਕ ਆ।
ਉਹਨਾਂ ਦਾ ਹੀ ਘਰ ਆ।
ਹਾਂ।
ਆਪਾਂ ਸਾਰਿਆਂ ਦਾ ਘਰ, ਉੱਥੇ ਹੀ ਰਹਿੰਦੇ ਸੀ।
ਸਾਰਿਆਂ ਦਾ। ਸਾਰਿਆਂ ਦਾ, ਸਾਰਿਆਂ ਦਾ, ਆਪਣੇ ਸਾਰਿਆਂ ਦਾ ਘਰ ਆ। ਚਲੋ ਜੀ, ਆ ਗਏ ਆ ਇੱਧਰ ਘਰੇ ਤੇ ਇਹਨਾਂ ਨੂੰ ਵੇਖਦੇ ਤਿਆਰ ਹੋਏ ਕਿ ਨਹੀਂ ਹੋਏ। ਮੰਮੀ ਸਾਡੀ ਤਿਆਰ ਹੋਣ ਡਈ ਅਜੇ। ਹਾਂਜੀ, ਹੋ ਗਏ ਤਿਆਰ? ਵੇਟ ਕਰਦੇ ਪਏ ਅਸੀਂ ਤੇ ਅਜੇ।
ਏਕਮ ਗੇਮ ਖੇਡਣ ਡਿਆ।
ਉਹ ਅਜੇ ਤਿਆਰ।
ਬੱਬੂ ਭੂਈ ਦੇ ਘਰੇ, ਘੜੀ ਚ। ਹੈਲੋ।
ਘੜੀ 'ਚ ਵੀ ਗੇਮ ਖੇਡਦਾ ਵੇਲਾ ਵੀਰ। ਵੀ ਤੈਨੂੰ ਕਿਤੇ ਮੌਕਾ ਮਿਲ ਜੇ ਨਾ, ਤੂੰ ਗੇਮ ਨਹੀਂ ਛੱਡਦਾ ਹਨਾ?
ਕਿਤੇ ਵੀ।
ਫੋਨ 'ਚ ਹੋਵੇ, ਟੀਵੀ 'ਚ ਹੋਵੇ, ਘੜੀ 'ਚ ਹੋਵੇ।
ਇਹਨੂੰ ਕਹਿੰਦੇ। ਪਾਪਾ, ਮੈਨੂੰ ਦੱਸੋ ਟੀਵੀ 'ਚ ਕਿਹੜੀ ਗੇਮ ਹੁੰਦੀ ਆ?
ਟੀਵੀ 'ਚ ਵੀ ਖੇਡ ਲਈਦੀ ਹੈ।
ਲੈਪਟਾਪ 'ਚ?
ਲੈਪਟਾਪ 'ਚ ਵੀ ਖੇਡ ਲਈਦੀ।
ਪਤਾ ਹੈ।
ਹਾਂ, ਟੀਵੀ 'ਚ PS5 ਲਾ ਕੇ ਰਿਮੋਟ ਦੇ ਨਾਲ ਖੇਡ ਸਕਦੇ ਹਨਾ, ਹਨਾ ਵੀਰ?
Gaming control.
Gaming control 'ਚ। ਚਲੋ ਜੀ, ਏਕਮ ਹੁਣਾਂ ਨੇ ਲੈ ਲਏ ਆ ਪਾਸ ਹੋਣ ਦੀ ਖੁਸ਼ੀ 'ਚ ਗਿਫਟ। ਏਕਮ, ਦਿਖਾਓ, ਸ਼ੋਅ ਕਰੋ।
ਆ ਕਲਰ ਦੀ ਡੱਬੀਆਂ ਤੇ ਡਰਾਇੰਗ ਬੁੱਕ ਦੋ ਆ।
ਤੇ ਤੁਹਾਨੂੰ ਵਿਆਹ ਜਾਣ ਤੋਂ ਪਹਿਲਾਂ ਇਹ ਦਿਖਣ ਡਿਆ ਸੀ ਵੀ ਅਸੀਂ ਗਿਫਟ ਲੈ ਲਈਏ ਹਨਾ, ਕਿਤੇ ਤੁਹਾਡੇ ਕੈਂਸਲ ਨਾ ਹੋ ਜਾਣ।
ਖੋਲੀਏ।
ਬਾਅਦ ਚ ਖੋਲ ਲਿਓ ਹੁਣ।
ਅਨਬਾਕਸਿੰਗ, ਅਨਬਾਕਸਿੰਗ।
ਲਓ ਜੀ, ਆ ਗਏ ਆ।
ਵੇਖ ਪਟਾਕੇ।
ਝਬਾਲ।
ਛਪਾਲ।
ਹੁਣ ਲੱਭੀ ਪੈਲਸ।
ਪਾਪਾ। ਅਨਬਾਕਸਿੰਗ।
ਅਨਬਾਕਸਿੰਗ ਤੂੰ ਕਰ ਲਈ ਆ।
ਹੋਰ ਮੇਰੇ ਪਿੱਛੇ ਪਿਆ ਸਮਾਨ। ਦੱਸੋ ਕਿਹੜੀ ਗੱਡੀ ਹੋਊਗੀ?
ਲੈਂਬੋਰਗਿਨੀ।
Lamborghini V2।
V2। ਤੈਨੂੰ ਭਰਾ ਜ਼ਿਆਦਾ ਨੌਲੇਜ ਆ ਗੱਡੀਆਂ ਦੀ।
ਮੈਨੂੰ ਲੱਗਿਆ ਇੱਧਰ ਨੂੰ ਹੀ ਹੋਊਗਾ, ਇੱਕ ਸਿੱਧਾ, ਇੱਕ ਇੱਧਰ ਨੂੰ।
ਚਲੋ ਠੀਕ ਆ, ਕਰੋ ਬੰਦ ਇਹਨੂੰ, ਹੁਣ ਵਿਆਹ ਵੇਖੀਏ।
ਚਲੋ।
ਉਹੀ ਲੱਗਦਾ ਹਨਾ।
ਸੋਈ ਦਾ ਵਾਸ, ਟੋਮੈਟੋ ਸੌਸ।
ਆਹੋ। ਚੱਲ ਏਕਮ, ਆ ਗਏ ਆਪਾਂ ਵਿਆਹ ਤੇ, ਹੁਣ ਚਲੀਏ ਕੁਝ ਖਾਈਏ ਪੀਏ ਪਹਿਲਾਂ ਤੇ ਫਿਰ ਮਿਲਦੇ ਸਾਰਿਆਂ ਨੂੰ ਆਪਾਂ। ਚਲੋ।
ਇਹ ਸਾਰਾ ਦਿਨ ਕਟਿੰਗ ਕਰਾਉਂਦੇ ਉਹ ਰੀਤਨੀ।
ਚਲੋ ਆ ਜਾਓ। ਕਿਹੜੇ ਪਾਉਣੇ ਏਕਮ? ਲਿਆ ਪਲੇਟ ਪਤਾ ਗੋਭੀ ਵਾਲੇ। ਗਰਮੀ ਆ, ਸਹੀ ਹੈ, ਠੀਕ ਆ, ਠੀਕ ਆ। ਚਲੋ ਆ ਵਾਲੇ।
ਪਾ ਦੇ ਥੋੜੇ।
ਹੈਂ?
ਥੋੜੇ ਜਿਹੇ ਪਾ ਦੇ।
ਹੋਰ ਵੇਖ।
ਕੀ ਖਾਣੇ ਤੇ ਖਾ ਲਓ।
ਹੈਂ?
ਕੀ ਖਾਣੇ ਤੇ ਖਾ ਲਓ।
ਇੱਕ।
ਨਹੀਂ ਨਹੀਂ।
ਲਓ ਜੀ, ਭੁੱਖ ਬਾਹਲੀ ਲੱਗ ਗਈ ਤੇ ਕਹਿੰਦੇ ਪਕੌੜੇ ਪਹਿਲਾਂ ਛਕੀਏ ਤੇ ਬਾਕੀ ਕੰਮ ਬਾਅਦ ਚ। ਸਹੀ ਹੈ ਏਕਮ? ਕੀ ਪਸੰਦ ਆਇਆ ਤੈਨੂੰ? ਮਨਚੂਰੀਅਨ?
ਪਾਪਾ ਨੇ।
ਚੱਲ ਆ ਜਾਓ ਹੁਣ, ਇਦਾਂ ਹੀ ਕਿੱਧਰ ਆਉਣਾ ਜੀ?
ਵਲੌਗ।
ਹੈਲੋ, ਵਲੌਗ ਚ ਆ ਗਏ। ਲਓ ਜੀ, ਇੱਧਰ ਫੋਟੋ ਸ਼ੂਟ ਹੋ ਰਿਹਾ। ਹਾਂਜੀ, ਨਿਆਣੇ ਬੜੇ ਰਵਾਈ ਜਾਂਦੇ ਆ। ਇੱਧਰ ਵੇ ਚੀਜ਼ੀਆਂ ਨਿੱਕੇ। ਹੈਲੋ, ਵਿਆਹ ਖਾਣਾ ਹੈ ਕਿ ਚੀਜ਼ੀਆਂ ਖਾਣਾ ਆ? ਹੈ ਇੱਕ ਆ ਵਾ। ਹਾਂਜੀ, ਕੀ ਕਹਿਣਾ ਚਾਹੋਗੇ ਵਿਆਹ ਬਾਰੇ? ਬਹੁਤ ਵਧੀਆ, ਚਲੋ ਵਧੀਆ, ਵਧੀਆ ਹੀ ਚਾਹੀਦਾ। ਖੜ ਜਾਓ, ਖੜ ਜਾਓ। ਓਏ, ਉਹ ਵੇਲਾ ਕਿੱਦਾਂ ਕਰਨ ਦੇ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਵਲੌਗ ਵੇਖਣ ਲਈ। ਖਾ ਰਹੇ ਏਕਮ ਹੋਣੀ ਰੋਟੀ। ਹੋਰ ਕੁਝ ਚਾਹੀਦਾ ਲਿਆ ਕੇ ਦੇਵਾਂ? ਚੱਲ ਦੱਸ ਦਿਓ ਜੇ ਚਾਹੀਦਾ ਹੋਇਆ, ਠੀਕ ਹੈ। ਚਲੋ ਜੀ, ਹੁਣ ਚੱਲਦੇ ਆ ਵਾਪਸ। ਬਾਕੀ ਸਾਰੇ ਜਾ ਚੁੱਕੇ ਆਪਣੇ ਘਰ ਦੇ ਆ ਗਏ ਗੱਡੀ ਦੇ ਵਿੱਚ ਪੂਰੇ। ਹਾਂਜੀ, ਚੱਲੀਏ। ਕੇਲੇ ਤੁਹਾਡੇ ਮੁੱਕ ਗਏ ਆ। ਚਲੋ ਫਿਰ।